ਅਸੀਂ ਅੱਜ 1100 ਬੂਟਾ ਅਸੀਂ ਅੱਜ ਇੱਥੇ ਲਾ ਰਹੇ ਹਾਂ। ਪਹਿਲੇ
ਰੁੱਖ ਲਗਾਓ ਵਾਤਾਵਰਨ ਬਚਾਓ ਮੁਹਿੰਮ ਹੈ ਜਿਹੜੀ ਇਹ ਪਿਛਲੇ ਲੰਬੇ ਸਮੇਂ ਤੋਂ ਖੰਨੇ ਦੇ ਵਿੱਚ ਜਿਹੜੀ ਇਹ ਚਲਾਈ ਜਾ ਰਹੀ ਹੈ ਆਲੇ ਦੁਆਲੇ।
ਜਿਹੜੇ ਰੁੱਖ ਲਾਣੇ ਤਾਂ ਆਸਾਨ ਹੈ, ਰੁੱਖ ਲਾ ਕੇ ਤਾਂ ਇਹ ਚਲੇ ਜਾਣਗੇ, ਪਰ ਇਹਨਾਂ ਦੀ ਸੰਭਾਲ ਕਰਨੀ ਬਹੁਤ ਜ਼ਰੂਰੀ ਹੈ।
ਸੰਭਵ ਫਾਊਂਡੇਸ਼ਨ ਅਤੇ ਭਾਈ ਘਨਈਆ ਜੀ ਸੇਵਾ ਸੁਸਾਇਟੀ ਵੱਲੋਂ ਵਿੱਢਿਆ ਗਿਆ ਹੈ।
ਜੇ ਰੁੱਖ ਨੇ ਤਾਂ ਮਨੁੱਖ ਹੈ, ਤੇ ਵੱਧ ਤੋਂ ਵੱਧ ਅਗਰ ਰੁੱਖ ਲੱਗਣਗੇ ਤਾਂ ਅਸੀਂ ਬਚਾਂਗੇ। ਆ ਜਿਹੜਾ
ਰੁੱਖ ਲਗਾਓ ਵਾਤਾਵਰਨ ਬਚਾਓ ਤੇ ਉਹਨੇ ਜਿਹੜਾ ਇੰਨੇ ਸੋਹਣੇ ਸ਼ਬਦ ਬੋਲੇ ਨੇ, ਮੈਂ ਉਹਦੇ ਨਾਲ ਸਹਿਮਤ ਹਾਂ ਵੀ ਆਪਾਂ ਸਾਰਿਆਂ ਨੂੰ ਹੁਣ ਇਸ ਮੁਹਿੰਮ ਨੂੰ ਬਹੁਤ ਜ਼ਿਆਦਾ ਅੱਗੇ ਵਧਾਉਣ ਲਈ ਹਿੰਮਤ ਰੱਖਣੀ ਚਾਹੀਦੀ ਹੈ।
ਭਾਈ ਘਨਈਆ ਜੀ ਸੇਵਾ ਸੁਸਾਇਟੀ ਵੱਲੋਂ 11,000 ਤੋਂ ਪਲੱਸ ਪੌਦੇ ਲਗਾਏ ਜਾ ਰਹੇ ਨੇ ਸੂਏ ਦੇ ਨਾਲ।
ਭਾਈ ਘਨਈਆ ਜੀ ਸੇਵਾ ਸੁਸਾਇਟੀ ਵੱਲੋਂ ਜੋ ਇਹ ਮੁਹਿੰਮ ਚਲਾਈ ਗਈ ਹੈ, ਇਸ ਦਾ ਹਿੱਸਾ ਬਣ ਕੇ ਅਸੀਂ ਆਪਣੇ ਆਪ ਨੂੰ ਬਹੁਤ ਜ਼ਿਆਦਾ ਖੁਸ਼ਕਿਸਮਤ ਮਹਿਸੂਸ ਕਰ ਰਹੇ ਹਾਂ।
2016 ਦੇ ਵਿੱਚ ਉਹਨਾਂ ਨੇ 1 ਕਰੋੜ ਬੂਟਾ ਲਗਾਉਣ ਦਾ ਟੀਚਾ ਲਿੱਤਾ ਸੀ, ਜਿਹਦੇ ਵਿੱਚੋਂ ਅਸੀਂ ਨਾਭਾ ਸ਼ਹਿਰ ਤੋਂ ਇਹ ਮੈਡਮ ਨੇਹਾ ਨੇ ਸਾਡੇ ਨਾਲ ਰਲ ਕੇ ਤੇ ਅਸੀਂ ਇਹ ਟੀਚਾ ਉਹਨਾਂ ਦੇ ਨਾਲ ਹੈਲਪ ਕੀਤੀ ਸੀ। ਇਸ ਵਾਰ ਉਹਨਾਂ ਨੇ
ਰੁੱਖ ਲਗਾਏ ਗਏ। ਇਹਦੇ 'ਚ ਸੰਭਵ ਫਾਊਂਡੇਸ਼ਨ ਵੱਲੋਂ 1 ਲੱਖ 1 ਘੰਟੇ ਦੇ ਵਿੱਚ ਬੂਟਾ ਲਗਾਉਣ ਦਾ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਟੀਚਾ ਰੱਖਿਆ ਗਿਆ ਸੀ।
ਉਹ ਟੀਚੇ ਲਗਾ ਰੱਖਿਆ ਗਿਆ ਸੀ। ਬਹੁਤ ਇਹ ਸੋਹਣਾ ਉਪਰਾਲਾ ਹੈ ਜੀ ਇਹ ਮੁਹਿੰਮ ਵੱਲੋਂ। ਅਸੀਂ ਇਹਨਾਂ ਦੀ ਬਹੁਤ ਕਦਰ ਕਰਦੇ, ਚੰਗੀ ਗੱਲ ਇਹ ਕਰ ਰਹੇ ਨੇ ਜੀ।
ਸੁੱਖ ਬਚਾਓ, ਵਾਤਾਵਰਨ ਬਚਾਓ, ਇਸੇ ਤਹਿਤ ਜਿਹੜੀ ਹੈ ਪੰਜਾਬ ਦੇ ਵਿੱਚ ਅਲੱਗ-ਅਲੱਗ ਸੰਸਥਾਵਾਂ ਵੱਲੋਂ ਸ਼ਹਿਰ ਦੇ ਵਿੱਚ ਬੂਟੇ ਲਗਾਏ ਜਾ ਰਹੇ ਨੇ। ਸੰਸਥਾ ਜਿਹੜੀ ਹੈ ਸੰਭਵ ਸੰਸਥਾ ਵੱਲੋਂ 1 ਲੱਖ ਬੂਟੇ ਦਾ ਟਾਰਗੇਟ ਲੈ ਕੇ ਇਹ ਸੰਸਥਾ 1 ਘੰਟੇ ਦੇ ਵਿੱਚ 1 ਲੱਖ ਬੂਟਾ ਲਗਾਉਣ ਜਾ ਰਹੀ ਹੈ। ਅੱਜ ਖੰਨੇ ਦੇ ਵਿੱਚ ਵੀ ਬੂਟੇ ਲਗਾਏ ਜਾ ਰਹੇ ਨੇ ਤੇ ਲੁਧਿਆਣੇ ਡਿਸਟ੍ਰਿਕਟ ਦੇ ਵਿੱਚ ਵੀ ਬੂਟੇ ਲਗਾਏ ਜਾ ਰਹੇ ਨੇ। ਸਮਾਂ ਇੱਕ ਹੀ ਰੱਖਿਆ ਗਿਆ ਹੈ, 1 ਘੰਟੇ ਦਾ ਸਮਾਂ ਹੈ, 8 ਵਜੇ ਤੋਂ ਲੈ ਕੇ 9 ਵਜੇ ਦਾ ਸਮਾਂ ਹੈ। ਸੰਭਵ ਸੰਸਥਾ ਵੱਲੋਂ ਜਿਹੜੇ ਨੇ ਅੱਜ 1 ਲੱਖ ਬੂਟੇ ਦਾ ਟੀਚਾ ਰੱਖਿਆ ਗਿਆ ਹੈ। ਸੰਸਥਾ ਦੇ ਮੈਂਬਰ ਲਗਾਤਾਰ ਬੂਟੇ ਲਗਾ ਰਹੇ ਨੇ। ਅੱਜ ਸੂਏ ਦੇ ਉੱਪਰ ਕੋਟਲਾ ਜਨੇਰ ਜਿਹੜਾ ਹੈ, ਇਹਦੇ ਪੜੀ ਕੋਟਲਾ ਜਨੇਰ ਦੇ ਉੱਪਰ ਸੂਆ ਜੋ ਬਣ ਰਿਹਾ ਹੈ, ਇਹਦੇ ਉੱਪਰ ਲਗਭਗ 15,000 ਬੂਟਾ ਲਗਾਇਆ ਜਾ ਰਿਹਾ ਹੈ। ਸੰਸਥਾ ਦੇ ਮੈਂਬਰਾਂ ਨਾਲ ਗੱਲ ਕਰਦੇ ਹਾਂ। ਸਰ ਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜੇ ਅੱਜ ਬੂਟੇ ਲਗਾਏ ਜਾ ਰਹੇ ਨੇ?
ਪਹਿਲਾਂ ਤਾਂ ਮੈਂ ਪੱਤਰਕਾਰ ਵੀਰਾਂ ਦਾ ਧੰਨਵਾਦ ਕਰਦਾ ਹਾਂ ਵੀ ਕਿਉਂਕਿ ਸਾਡੀ ਹਰੇਕ ਮੁਹਿੰਮ ਦੇ ਵਿੱਚ ਉਹ ਵੱਧ ਚੜ੍ਹ ਕੇ ਹਿੱਸਾ ਲੈਂਦੇ ਤੇ ਸਾਨੂੰ ਇਹ ਲੋਕਾਂ ਨੂੰ ਜਾਗਰਤ ਕਰਨ ਵਿੱਚ ਸਾਡੀ ਮਦਦ ਕਰਦੇ ਨੇ ਹਨ। ਤੇ ਅੱਜ ਦਾ ਸਾਡਾ ਟਾਰਗੇਟ ਜਿਹੜਾ ਹੈਗਾ, ਅੱਜ ਦਾ ਟਾਰਗੇਟ ਹੈਗਾ ਇਹ 1100 ਬੂਟੇ ਦਾ ਹੈ ਤੇ ਕੁੱਲ ਬੂਟਾ 10,000 ਪਰ ਸਾਲ ਦੇ ਹਿਸਾਬ ਨਾਲ ਅਸੀਂ ਲਾਉਂਦੇ ਹਾਂ। ਪਰ ਹੁਣ ਸਾਡੇ ਨਾਲ ਜਿਹੜੀ ਆ ਸੰਭਵ ਫਾਊਂਡੇਸ਼ਨ ਹੈ, ਇਹਨਾਂ ਨਾਲ ਅਸੀਂ ਜੁੜੇ ਹਾਂ, ਇਹ ਉਹ ਸਾਡੇ ਨਾਲ ਜੁੜੇ ਨੇ। ਉਸ ਮੁਹਿੰਮ ਦੇ ਅਧੀਨ ਜਿਹੜਾ ਪੰਜਾਬ ਸਰਕਾਰ ਨੇ ਇੱਕ ਟੀਚਾ ਰੱਖਿਆ ਵੀ ਇੱਕ ਬੰਦਾ ਇੱਕ ਰੁੱਖ ਦੇ ਹਿਸਾਬ ਨਾਲ ਤੇ ਕਰੀਬ 3 ਕਰੋੜ ਬੂਟਾ ਲਾਉਣਾ ਹੈ, ਉਹਦੇ ਵਿੱਚੋਂ ਸਾਡੇ ਹਿੱਸੇ ਦੇ ਵਿੱਚ, ਸਾਡੀ ਸਬ ਡਿਵੀਜ਼ਨ ਦੇ ਹਿੱਸੇ ਦੇ ਵਿੱਚ 50,000 ਬੂਟਾ ਆਇਆ। ਉਹ ਬੂਟੇ ਦੇ ਵਿੱਚ ਅਸੀਂ ਅੱਜ ਅਸੀਂ ਅੱਜ 1100 ਬੂਟਾ ਅਸੀਂ ਅੱਜ ਇੱਥੇ ਲਾ ਰਹੇ ਹਾਂ ਪਹਿਲੇ ਦਿਨ, ਕਿਉਂਕਿ 10,000 ਬੂਟੇ ਦਾ ਸਾਡਾ ਟੀਚਾ ਹਰੇਕ ਸਾਲ ਹੀ ਹੁੰਦਾ ਹੈ। ਤੁਸੀਂ ਸਾਰੇ ਸਾਡੇ ਨਾਲ ਸਹਿਯੋਗ ਕਰਦੇ ਆ ਤੇ ਰੁੱਖ ਬਚਾਓ, ਮਨੁੱਖ ਬਚਾਓ, ਰੁੱਖ ਬਚਾਓ, ਪੰਛੀ ਬਚਾਓ।
ਸੋ ਲਗਭਗ ਜਿਹੜਾ ਹੈ 15,000 ਦੇ ਕਰੀਬ ਅੱਜ ਬੂਟਾ ਜਿਹੜਾ ਹੈ ਇੱਥੇ ਲੱਗਿਆ ਜਾ ਰਿਹਾ ਹੈ। ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ ਜੀ, ਪਹਿਲਾਂ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਪੱਤਰਕਾਰ ਵੀਰ ਜੀ ਦਾ, ਮੈਨਰੋ ਸਾਹਿਬ ਤੁਹਾਡਾ, ਤੁਸੀਂ ਇੱਥੇ ਆਏ ਹੋ। ਰੁੱਖ ਲਗਾਓ ਵਾਤਾਵਰਨ ਬਚਾਓ ਮੁਹਿੰਮ ਆ ਜਿਹੜੀ ਇਹ ਪਿਛਲੇ ਲੰਬੇ ਸਮੇਂ ਤੋਂ ਖੰਨੇ ਦੇ ਵਿੱਚ ਜਿਹੜੀ ਇਹ ਚਲਾਈ ਜਾ ਰਹੀ ਹੈ ਆਲੇ ਦੁਆਲੇ ਪਿੰਡਾਂ ਦੇ ਵਿੱਚ। ਅੱਜ ਸਾਨੂੰ ਇਹ ਮੌਕਾ ਮਿਲਿਆ, ਸੰਭਵ ਫਾਊਂਡੇਸ਼ਨ ਦੇ ਨਾਲ ਮਿਲ ਕੇ ਭਾਈ ਘਨਈਆ ਜੀ ਸੇਵਾ ਸੋਸਾਇਟੀ ਵੱਲੋਂ ਇਹ ਉਪਰਾਲਾ ਵਿੱਢਿਆ ਗਿਆ ਕਿ ਇੱਥੇ ਆਪਾਂ ਇਹ ਰੁੱਖ ਦੀ ਪਲਾਂਟੇਸ਼ਨ ਹੋ ਰਹੀ ਹੈ ਤੇ ਬਹੁਤ ਬਹੁਤ ਧੰਨਵਾਦ। ਆਓ ਆਪਾਂ ਇਸ ਵਾਤਾਵਰਨ ਨੂੰ ਬਚਾਉਣ ਲਈ ਆਪਣਾ ਕੀਮਤੀ ਯੋਗਦਾਨ ਪਾਈਏ।
ਸੋ ਤੁਸੀਂ ਦੇਖ ਰਹੇ ਹੋ ਕਿ ਇੱਕ ਪਾਸੇ ਪੰਜਾਬ ਦੇ ਵਿੱਚੋਂ ਬੂਟੇ ਜਿਹੜੇ ਨੇ ਉਹ ਖਤਮ ਕੀਤੇ ਜਾ ਰਹੇ ਸੀ ਸਰਕਾਰਾਂ ਵੱਲੋਂ, ਲੇਕਿਨ ਦੂਜੇ ਪਾਸੇ ਸੰਸਥਾਵਾਂ ਜਿਹੜੀਆਂ ਨੇ ਲੱਗੀਆਂ ਹੋਈਆਂ ਨੇ ਹਰਿਆਲੀ ਲਿਆਉਣ ਵਾਸਤੇ। ਤੁਸੀਂ ਦੇਖ ਰਹੇ ਹੋ ਕਿ ਇਸ ਵਾਰ ਗਰਮੀ ਬਹੁਤ ਜ਼ਿਆਦਾ ਪਈ ਸੀ। ਗਰਮੀ ਦਾ ਕਾਰਨ ਹੀ ਇਹੀ ਸੀ ਕਿ ਰੁੱਖ ਜਿਹੜਾ ਹੈ ਉਹ ਪੰਜਾਬ ਦੇ ਵਿੱਚੋਂ ਜ਼ਿਆਦਾਤਰ ਵੱਢਿਆ ਜਾ ਚੁੱਕਿਆ ਹੈ, ਪਰ ਸੰਸਥਾਵਾਂ ਲੱਗੀਆਂ ਹੋਈਆਂ ਨੇ ਇਹਨੂੰ ਫਿਰ ਤੋਂ ਹਰਾ ਭਰਾ ਕਰਨ ਵਾਸਤੇ। ਹੰਸਰਾਜ ਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਇਹ ਰੁੱਖ?
ਇਹ ਬਹੁਤ ਵਧੀਆ ਉਪਰਾਲਾ ਹੈ ਸਾਰਿਆਂ ਵੱਲੋਂ, ਸ਼ਹਿਰ ਵਾਸੀਆਂ ਵੱਲੋਂ, ਪਿੰਡਾਂ ਵਾਲਿਆਂ ਵੱਲੋਂ। ਜਿਹੜੇ ਰੁੱਖ ਲਾਣੇ ਤਾਂ ਆਸਾਨ ਹੈ, ਰੁੱਖ ਲਾ ਕੇ ਤਾਂ ਇਹ ਚਲੇ ਜਾਣਗੇ, ਪਰ ਇਹਨਾਂ ਦੀ ਸੰਭਾਲ ਕਰਨੀ ਬਹੁਤ ਜ਼ਰੂਰੀ ਹੈ। ਕਿਰਪਾ ਕਰਕੇ ਇੱਥੇ ਜਿਹੜੇ ਏਰੀਏ 'ਚ ਲੋਕ ਰਹਿੰਦੇ ਨੇ, ਆਉਂਦੇ ਆਉਂਦੇ ਥੋੜ੍ਹਾ ਬਹੁਤਾ ਪਾਣੀ ਪੂਣੀ ਦੇਣ ਤਾਂ ਕਿ ਇਹ ਪਲ ਜਾਣ, ਫਿਰ ਇਹਨਾਂ ਨੂੰ ਹੀ ਇਸ ਚੀਜ਼ ਦਾ ਫਾਇਦਾ ਹੋਏਗਾ।
ਜਿਹੜੀ ਹਰਿਆਲੀ ਹੈ ਇਹ ਆਮ ਬੰਦੇ ਦੀ ਜ਼ਿੰਦਗੀ ਵਾਸਤੇ ਬਹੁਤ ਜ਼ਰੂਰੀ ਹੈ। ਜੇਕਰ ਤੁਸੀਂ ਬਿਮਾਰੀਆਂ ਤੋਂ ਬਚਣਾ ਚਾਹੁੰਦੇ ਹੋ ਤਾਂ ਤੁਸੀਂ ਜ਼ਿੰਦਗੀ ਦੇ ਵਿੱਚ ਇੱਕ ਰੁੱਖ ਜ਼ਰੂਰ ਲਗਾਓ ਔਰ ਉਸ ਰੁੱਖ ਨੂੰ ਲਗਾਉਣ ਤੋਂ ਬਾਅਦ ਉਹਦਾ ਪਾਲਣ ਪੋਸ਼ਣ ਵੀ ਹੈ ਤੁਸੀਂ ਖੁਦ ਕਰੋ। ਜਿਵੇਂ ਆਪਾਂ ਆਪਣੇ ਬੱਚੇ ਨੂੰ ਪਾਲਦੇ ਹਾਂ, ਇੱਕ ਨੇ ਜਿਹੜਾ ਰੁੱਖ ਹੈ ਇਹ ਵੀ ਇੱਕ ਸਾਡਾ ਬੱਚਾ ਹੀ ਹੈ। ਜਦੋਂ ਅਸੀਂ ਰੁੱਖ ਲਗਾਉਂਦੇ ਹਾਂ, ਆਪਣੇ ਬੱਚੇ ਨੂੰ ਪਾਲਦੇ ਹਾਂ, ਇੱਕ ਨੇ ਰੁੱਖ ਜ਼ਰੂਰ ਲਗਾਉਣਾ ਚਾਹੀਦਾ। ਕੀ ਕਹਿਣਾ ਚਾਹੁੰਦੇ ਇਸ ਬਾਰੇ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਮਹਾਨ ਕਾਰਜ ਸੰਭਵ ਫਾਊਂਡੇਸ਼ਨ ਅਤੇ ਭਾਈ ਘਨਈਆ ਜੀ ਸੇਵਾ ਸੁਸਾਇਟੀ ਵੱਲੋਂ ਵਿੱਢਿਆ ਗਿਆ ਹੈ, ਜੋ ਕਿ 1 ਲੱਖ ਰੁੱਖ 8 ਵਜੇ ਤੋਂ ਲੈ ਕੇ 9 ਦੇ ਵਿੱਚ ਲੱਗ ਰਿਹਾ ਔਰ ਰੁੱਖ ਲੱਗ ਰਹੇ ਨੇ। ਔਰ ਜਿਹੜਾ ਇਹ ਉਪਰਾਲਾ ਹੈ ਧਰਤੀ ਬਚਾਓ ਵਾਤਾਵਰਨ ਬਚਾਓ, ਇਹ ਮੈਂ ਸਮਝਦਾ ਵੀ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਸਾਰੀ ਜਨਸੰਖਿਆ ਜਾਗਰੂਕ ਹੋ ਚੁੱਕੀ ਹੈ ਔਰ ਇੰਨੇ ਕੁ ਰੁੱਖ ਲੱਗ ਰਹੇ ਨੇ, ਬਹੁਤੀ ਦੇਰ ਨਹੀਂ ਲੱਗਣੀ ਪੰਜਾਬ ਨੂੰ ਹਰਿਆ ਭਰਿਆ ਹੋਣ ਦੇ ਵਿੱਚ। ਆਪਾਂ ਵੀ ਸਾਰੇ ਜਿੰਨੇ ਵੀ ਇੱਥੇ ਪਿੰਡਾਂ ਦੇ ਵਿੱਚ ਆਪਾਂ ਹੈਗੇ ਆ ਵੀ ਸਾਰੇ ਰੁੱਖ ਲਗਾਓ ਔਰ ਉਹਨਾਂ ਨੂੰ ਪਾਲੋ, ਉਹਨਾਂ ਦੀ ਸੇਵਾ ਕਰੋ, ਤਾਂ ਹੀ ਆਪਾਂ ਨੂੰ ਸੁੱਖ ਮਿਲੇਗਾ।
ਸੋ ਜਿਵੇਂ ਕਿ ਇਹਨੇ ਦੱਸਿਆ ਕਿ ਰੁੱਖ ਜਿਹੜੇ ਹੈ ਅੱਜ ਇੱਕ ਉਪਰਾਲਾ ਸ਼ੁਰੂ ਕੀਤਾ ਗਿਆ, ਸਿਰਫ ਇੱਕ ਘੰਟੇ ਦੇ ਵਿੱਚ, ਇੱਕ ਘੰਟੇ ਦੇ ਵਿੱਚ ਪੰਜਾਬ ਦੇ ਡਿਸਟ੍ਰਿਕਟ ਲੁਧਿਆਣਾ ਦੇ ਵਿੱਚ 1 ਲੱਖ ਬੂਟਾ ਲੱਗਣ ਜਾ ਰਿਹਾ ਹੈ। ਕਿਵੇਂ ਕਰਨਾ?
ਸੋ ਬੂਟੇ ਲਗਾਉਣ ਵਾਸਤੇ ਕੀ ਕਹਿਣਾ ਚਾਹੁੰਦੇ ਸੀ?
ਮੈਂ ਕਹਿਣਾ ਚਾਹੁੰਦਾ ਜੀ, ਜਿਸ ਤਰ੍ਹਾਂ ਦੀ ਇਸ ਵਾਰ ਗਰਮੀ ਪਈ ਆ, ਮੈਨੂੰ ਨਹੀਂ ਲੱਗਦਾ ਮੇਰੀ ਆਪਣੀ ਲਾਈਫ ਦੇ ਵਿੱਚ ਇੰਨੀ ਗਰਮੀ ਪਈ ਹੋਵੇਗੀ। ਸੋ ਹੁਣ ਜਿਹੜਾ ਮਾਹੌਲ ਦੇਖੀਦਾ ਫੇਸਬੁੱਕ ਦੇ ਰਾਹੀਂ, ਹਰ ਇੱਕ ਪਾਸੇ ਵੀਡੀਓ ਚੱਲ ਰਹੀਆਂ ਨੇ ਕਿ ਹਰ ਬੰਦਾ ਇੰਨਾ ਜਾਗਰੂਕ ਹੋ ਚੁੱਕਿਆ ਆ ਔਰ ਜਾਗਰੂਕ ਹੋਣਾ ਵੀ ਚਾਹੀਦਾ ਆ। ਜੇ ਰੁੱਖ ਨੇ ਤਾਂ ਮਨੁੱਖ ਹੈ ਤੇ ਵੱਧ ਤੋਂ ਵੱਧ ਅਗਰ ਰੁੱਖ ਲੱਗਣਗੇ ਤਾਂ ਅਸੀਂ ਬਚਾਂਗੇ। ਆ ਜਿਹੜਾ ਟੈਂਪਰੇਚਰ ਸੀ 50 ਤੱਕ ਚਲਾ ਗਿਆ ਸੀ, ਹੁਣ ਅਗਰ ਦੇਖਿਆ ਜਾਵੇ ਜੇ ਇਸ ਸਾਲ ਦੇ ਬੂਟੇ ਲੱਗਣ ਤੋਂ ਬਾਅਦ ਜਿਹੜਾ ਟੈਂਪਰੇਚਰ ਹੈ ਉਹ ਘਟਦਾ ਚਲਾ ਜਾਏਗਾ। ਸੋ ਇਹ ਬਹੁਤ ਵੱਡਾ ਉਪਰਾਲਾ ਆ, ਕਿਉਂਕਿ ਜਿਹੜੇ ਰੁੱਖ ਨੇ ਸਾਨੂੰ ਛਾਂ ਵੀ ਦਿੰਦੇ ਨੇ, ਫਲ ਵੀ ਦਿੰਦੇ ਨੇ, ਬਹੁਤ ਕੁਝ ਦਿੰਦੇ ਨੇ, ਆਕਸੀਜਨ ਵੀ ਦਿੰਦੇ ਨੇ। ਸੋ ਇਹ ਜਿਹੜੀ ਫਾਊਂਡੇਸ਼ਨ ਹੈ, ਇਹਨਾਂ ਸਾਰਿਆਂ ਦਾ, ਭਾਈ ਘਨਈਆ ਜੀ ਸੇਵਾ ਸੁਸਾਇਟੀ ਸਮੁੱਚੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹ ਸਵੇਰੇ 5 ਵਜੇ ਦੇ ਉਰੇ ਆ ਕੇ ਪੋਜੀਸ਼ਨ ਸਾਂਭੀ ਹੋਈ ਹੈ ਜੀ। 8 ਤੋਂ 9 ਵਜੇ ਦੇ ਵਿਚਕਾਰ ਇਹ ਬੂਟਾ ਲੱਗਣ ਜਾ ਰਿਹਾ ਜੀ ਲੁਧਿਆਣਾ ਡਿਸਟ੍ਰਿਕਟ ਦੇ ਵਿੱਚ।
ਅੱਜ ਸਵੇਰ ਤੋਂ ਹੀ ਨਹੀਂ ਬਲਕਿ ਲਗਭਗ ਇੱਕ ਹਫ਼ਤੇ ਤੋਂ ਜਿਹੜੀ ਇਹ ਫਾਊਂਡੇਸ਼ਨ ਹੈ ਇਸ ਰੋਡ ਦੇ ਉੱਪਰ, ਕਿਉਂਕਿ ਪਹਿਲਾਂ ਟੋਏ ਪੱਟੇ, 15,000 ਟੋਇਆ ਪੱਟਿਆ ਗਿਆ ਹੈ, ਉਸ ਦੇ ਵਿੱਚ ਅੱਜ 15,000 ਦੇ ਕਰੀਬ ਇਹ ਬੂਟੇ ਲਗਾਏ ਜਾ ਰਹੇ ਨੇ। ਦੋਸਤੋ, ਹਰਿਆਲੀ ਵਾਸਤੇ ਬੂਟੇ ਲਗਾਉਣੇ ਜ਼ਰੂਰੀ ਹੈ ਤੇ ਪਾਣੀ ਬਚਾਉਣਾ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਸਾਡੇ ਪੰਜਾਬ ਦਾ ਜਿਹੜਾ ਪਾਣੀ ਦਾ ਸਤਰ ਹੈ ਉਹ ਬਹੁਤ ਨੀਵਾਂ ਗਿਰਦਾ ਜਾ ਰਿਹਾ ਹੈ। ਉਸ ਵਾਸਤੇ ਜਿਹੜਾ ਹੈ ਸਾਨੂੰ ਸੁਚੇਤ ਰਹਿਣ ਦੀ ਲੋੜ ਹੈ। ਸੰਭਵ ਸੰਸਥਾ ਦੇ ਖੰਨੇ ਤੋਂ ਆਰਗੇਨਾਈਜ਼ਰ ਰਾਹੁਲ ਜੀ ਜਿਹੜੇ ਨੇ ਅੱਜ ਪੂਰੀ ਟੀਮ ਦੇ ਨਾਲ ਵਾਤਾਵਰਨ ਬਚਾਉਣ ਦੇ ਤਹਿਤ ਜਿਹੜਾ 1 ਲੱਖ ਬੂਟੇ ਦਾ ਟੀਚਾ ਰੱਖਿਆ ਗਿਆ ਸੀ, ਉਸ ਦੇ ਤਹਿਤ ਖੰਨੇ ਦੇ ਵਿੱਚ 15,000 ਬੂਟਾ ਜਿਹੜਾ ਹੈ ਲਗਾਇਆ ਜਾ ਰਿਹਾ। ਜੀ, ਕੀ ਕਹਿਣਾ ਚਾਹੁੰਦੇ ਹੋ? ਅੱਜ ਖੰਨੇ ਦੇ ਵਿੱਚ ਤੁਸੀਂ ਟੀਮ ਜਿਹੜੀ ਹੈ ਕੰਮ ਕਰ ਰਹੀ ਹੈ?
ਬਹੁਤ ਖੁਸ਼ ਹਾਂ ਜੀ ਅਸੀਂ, ਧੰਨਵਾਦ ਕਰਦੇ ਹਾਂ ਸਾਡੇ 150 ਵਲੰਟੀਅਰ ਦਾ ਜਿਹੜੇ ਸਾਡੇ ਨਾਲ ਅੱਜ ਜੁੜੇ ਆ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਮੀਡੀਆ ਦਾ, ਅੱਜ ਸਾਨੂੰ ਕਵਰ ਕਰਨ ਆ ਰਹੇ ਹਾਂ। ਇਹ ਜਿਹੜਾ ਟੀਚਾ ਸੀ, ਮਤਲਬ ਕਿ ਜਤਿੰਦਰ ਜੀ ਜੋ ਇਸ ਆਰਗੇਨਾਈਜੇਸ਼ਨ ਦੇ ਹੈੱਡ ਸੀ, ਅੱਜ ਉਹ ਸਾਡੇ ਵਿੱਚ ਨਹੀਂ ਹੈਗੇ। 2016 ਦੇ ਵਿੱਚ ਉਹਨਾਂ ਨੇ 1 ਕਰੋੜ ਬੂਟਾ ਲਗਾਉਣ ਦਾ ਟੀਚਾ ਲਿੱਤਾ ਸੀ, ਜਿਹਦੇ ਵਿੱਚੋਂ ਅਸੀਂ ਨਾਭਾ ਸ਼ਹਿਰ ਤੋਂ ਇਹ ਮੈਡਮ ਨੇਹਾ ਨੇ ਸਾਡੇ ਨਾਲ ਰਲ ਕੇ ਤੇ ਅਸੀਂ ਇਹ ਟੀਚਾ ਉਹਨਾਂ ਦੇ ਨਾਲ ਹੈਲਪ ਕੀਤੀ ਸੀ। ਇਸ ਵਾਰ ਉਹਨਾਂ ਨੇ ਸਾਨੂੰ ਫੇਰ ਯਾਦ ਕੀਤਾ ਤੇ ਅਸੀਂ ਇੱਕ ਸੈਕਿੰਡ ਵੀ ਨਹੀਂ ਲਗਾਇਆ ਹਾਈਐਸ ਕਰਨ ਨੂੰ। ਔਰ ਅਸੀਂ ਵੀ ਭਾਈ ਘਨਈਆ ਸੇਵਾ ਸੁਸਾਇਟੀ ਨਿੰਮਾ ਜੀ ਔਰ ਸਾਡੀ ਸਾਰੀ ਟੀਮ ਭਾਈ ਘਨਈਆ ਸੁਸਾਇਟੀ ਦੀ ਅੱਜ ਸਾਡੇ ਨਾਲ ਆ ਉਰੇ, ਔਰ ਅਸੀਂ ਬਿਲਕੁਲ ਵੱਧ ਚੜ੍ਹ ਕੇ ਅਸੀਂ ਇਸ ਪਾਸੇ ਹਿੱਸਾ ਲਿੱਤਾ ਹੈ। 1100 ਤੋਂ ਵੱਧ ਦਰਖਤ ਅਸੀਂ ਹੁਣ ਲਗਾ ਚੁੱਕੇ ਹਾਂ ਤੇ ਹੁਣ ਵੀ ਹਾਲੇ ਪਲਾਂਟੇਸ਼ਨ ਚੱਲਦੀ ਪਈ ਹੈ। ਤੁਸੀਂ ਦੇਖ ਸਕਦੇ ਹੋ ਬੜਾ ਸੋਹਣਾ ਮਾਹੌਲ ਹੈ ਸਵੇਰ ਦਾ, ਅਸੀਂ 5 ਵਜੇ ਦੇ ਆਏ ਹੋਏ ਹਾਂ। ਤੇ ਹੁਣ ਜਿਹੜੀ ਟੀਮ ਲੀਡ ਕਰ ਰਹੇ ਮਨਵੀਰ ਜੀ ਹੈ ਜੀ ਸੰਭਵ ਆਰਗੇਨਾਈਜੇਸ਼ਨ ਤੋਂ, ਤੇ ਬਹੁਤ ਵਧੀਆ ਜੀ ਉਪਰਾਲਾ ਚੱਲ ਰਿਹਾ। ਅਸੀਂ ਐਨਵਾਇਰਮੈਂਟ ਨੂੰ ਬਚਾਉਣ ਵਾਸਤੇ ਇਹ ਬੜੀ ਵੱਡੀ ਲੀਡ ਲੈ ਕੇ ਜਾ ਰਹੇ ਹਾਂ ਜੀ।
ਜਿਹੜੀ ਸੰਭਵ ਤੁਹਾਡੀ ਸੰਸਥਾ ਹੈ, ਕਿਆ ਕੁਝ ਕਰਦੀ ਹੈ ਖਾਲੀ ਵਾਤਾਵਰਨ ਨੂੰ ਲੈ ਕੇ?
ਨਹੀਂ ਜੀ, ਇਕੱਲੀ ਵਾਤਾਵਰਨ ਤੱਕ ਇਹ ਨਹੀਂ ਹੈਗੀ, ਅਸੀਂ ਟੀਨੇਜਰਸ ਨੂੰ ਇੰਪਾਵਰ ਵੀ ਕਰਦੇ ਹਾਂ। ਸਾਡੇ ਕਾਫੀ ਸਾਰੇ ਪ੍ਰੋਗਰਾਮਸ ਹੈਗੇ ਲੁਧਿਆਣੇ ਦੇ ਵਿੱਚ। ਅਸੀਂ ਜਿਹੜੇ ਛੋਟੇ ਬੱਚੇ ਹੈ, ਅਸੀਂ ਉਹਨਾਂ ਨੂੰ ਵੀਕਐਂਡ ਦੇ ਵਿੱਚ ਅਸੀਂ ਉਹਨਾਂ ਨੂੰ ਪ੍ਰੋਗਰਾਮਸ ਇਨਕਲਕੇਟ ਕਰਦੇ ਹਾਂ, ਉਹਨਾਂ ਨੂੰ ਲੀਡਰਸ਼ਿਪ ਕੁਆਲਿਟੀਜ਼, ਉਹਨਾਂ ਨੂੰ ਵਾਤਾਵਰਨ ਦੇ ਪ੍ਰਤੀ ਪ੍ਰੇਮ ਜਾਗਣਾ, ਉਹਨਾਂ ਦੇ ਬੱਚੇ ਰਿਲੇਸ਼ਨਸ਼ਿਪਸ ਕਿਵੇਂ ਮੇਨਟੇਨ ਕਰਦੇ ਆ। ਇਹ ਜਤਿੰਦਰ ਵੀਰ ਜੀ ਦਾ ਉਹ ਉਪਰਾਲਾ ਸੀ ਜੋ ਉਹਨਾਂ ਨੇ ਸ਼ੁਰੂ ਕੀਤਾ ਸੀ, ਹੁਣ ਅਸੀਂ ਉਹਨੂੰ ਅੱਗੇ ਹੋਰ ਲੈ ਕੇ ਜਾਵਾਂਗੇ ਜੀ।
ਹੁਣ ਤੱਕ ਕਿੰਨੇ ਕੁ ਜਿਹੜੇ ਨੇ ਪਲਾਂਟ ਕਰ ਚੁੱਕੇ ਹੋ?
ਅਸੀਂ ਜੀ ਅਗਰ ਦੇਖਿਆ ਜਾਵੇ ਪਿੱਛੇ ਭਾਈ ਘਨਈਆ ਸੁਸਾਇਟੀ ਦੇ ਨਾਲ ਰਲ ਕੇ ਜਿਵੇਂ ਤੁਸੀਂ ਕਿਹਾ ਸੀ 15,000 ਤੋਂ ਵੱਧ ਰੁੱਖ ਅਸੀਂ ਆਲਰੇਡੀ ਲਗਾ ਚੁੱਕੇ ਹਾਂ ਜੀ।
ਅੱਛਾ ਜੀ, ਜਿਵੇਂ ਅੱਜ ਪੂਰੇ ਖੰਨੇ ਸ਼ਹਿਰ ਦੀਆਂ ਹੋਰ ਵੀ ਸੰਸਥਾਵਾਂ ਦੇ ਆਗੂ ਪਹੁੰਚੇ ਹੋਏ ਨੇ, ਕੀ ਕਹਿਣਾ ਚਾਹੁੰਦੇ ਹੋ?
ਜੀ ਜੀ।
ਪਬਲਿਕ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ? ਕਿਉਂਕਿ ਸਰਕਾਰਾਂ ਤਾਂ ਬੂਟੇ ਵੱਢ ਰਹੀਆਂ ਨੇ, ਸਰਕਾਰਾਂ ਨੇ ਤਾਂ ਜਿੰਨੇ ਵੀ ਕਹਿ ਦਈਏ ਕਿ ਜੀਟੀ ਰੋਡਾਂ ਦੇ ਉੱਪਰ ਜਿਹੜੇ ਰੋਡਾਂ ਬਣੀਆਂ, ਬੂਟੇ ਖਤਮ ਕਰ ਚੁੱਕੀ ਹੈ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
<laughs> ਮੈਂ ਇਹ ਕਹਿਣਾ ਜੀ, ਜਦੋਂ ਆਪਾਂ ਕੰਟਰੀ ਤਰੱਕੀ ਕਰਦਾ ਹੈ, ਉਸ ਵਕਤ ਆਪਾਂ ਨੂੰ ਨਵਾਂ ਇਨਫਰਾਸਟ੍ਰਕਚਰ ਡਿਵੈਲਪ ਕਰਨ ਦੀ ਲੋੜ ਪੈਂਦੀ ਹੈ, ਉਸ ਬੂਟੇ ਕੱਟੇ ਜਾਂਦੇ ਆ, ਮਗਰ ਸਾਥ ਸਾਥ ਆਪਾਂ ਨੂੰ as you know responsible citizens ਸਾਨੂੰ ਨਾਲ ਨਾਲ ਇਹ ਪਲਾਂਟੇਸ਼ਨ ਜਾਰੀ ਰੱਖਣੀ ਚਾਹੀਦੀ ਹੈ। ਔਰ ਮੈਂ ਇਸ ਵਕਤ ਜਿਹੜੀ ਖੰਨਾ ਦੇ ਵਿੱਚ ਜਿਹੜੀਆਂ ਸਾਰੀਆਂ ਸੰਸਥਾ ਇਕੱਠੀਆਂ ਹੋ ਕੇ ਆਈਆਂ, ਮੈਂ ਕਹਿੰਦਾ ਵੀ ਇਹ ਮੌਕਾ ਅੱਜ ਤੱਕ ਕਦੇ ਮੈਂ ਲਾਈਫ 'ਚ ਦੇਖਿਆ ਨਹੀਂ, ਨਾ ਮੈਨੂੰ ਲੱਗਦਾ ਵੀ ਇਹ ਕਿਸੇ ਨੇ ਹੋਰ ਨੇ ਦੇਖਿਆ ਹੋਣਾ, ਵੀ ਸਾਰੇ ਇੱਕ ਪਲੇਟਫਾਰਮ ਤੇ, ਇੱਕ ਮੰਚ ਦੇ ਉੱਪਰ ਇਕੱਠੇ ਹੈ ਔਰ ਕੋਈ ਵੀ ਰਿਲੀਜਨ ਨਹੀਂ ਹੈ, ਕੋਈ ਕਾਸਟ ਦਾ ਸਿਸਟਮ ਨਹੀਂ ਹੈ। ਅੱਜ ਸਾਰੇ ਇੱਕ ਕਾਮਨ ਰਿਲੀਜਨ ਹੋ ਕੇ ਅਸੀਂ ਕੁਦਰਤ ਦੀ ਸੇਵਾ ਕਰ ਰਹੇ ਹਾਂ ਜੀ। Thank you so much.
ਮੈਂ ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਅੱਜ ਕਿੰਨਾ ਬੂਟਾ ਲਗਾਇਆ ਤੇ ਕਿਹੜੀ ਸੰਸਥਾਵਾਂ ਦੇ ਸਹਿਯੋਗ ਦੇ ਨਾਲ ਲੱਗਿਆ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਅਸੀਂ ਆਪ ਪੱਤਰਕਾਰ ਭਰਾਵਾਂ ਦਾ ਧੰਨਵਾਦ ਕਰਦੇ ਹਾਂ ਜੋ ਅੱਜ ਦੇ ਇਸ ਮੁਹਿੰਮ ਨੂੰ ਆਮ ਲੋਕਾਂ ਤੱਕ ਪਹੁੰਚਾਉਣਗੇ, ਉਸ ਦੇ ਨਾਲ ਲੋਕ ਜਾਗਣਗੇ। ਅੱਜ ਜਿਹੜੇ ਰੁੱਖ ਲਗਾਏ ਗਏ, ਇਹਦੇ 'ਚ ਸੰਭਵ ਫਾਊਂਡੇਸ਼ਨ ਵੱਲੋਂ 1 ਲੱਖ 1 ਘੰਟੇ ਦੇ ਵਿੱਚ ਬੂਟਾ ਲਗਾਉਣ ਦਾ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਟੀਚਾ ਰੱਖਿਆ ਗਿਆ ਸੀ। ਉਹਦੇ 'ਚ ਭਾਈ ਘਨਈਆ ਜੀ ਸੇਵਾ ਸੋਸਾਇਟੀ ਖੰਨਾ ਵੱਲੋਂ ਸਾਡੇ ਭੈਣ ਨੇਹਾ ਸਾਲਦੀ, ਉਹਨਾਂ ਦੀ ਅਗਵਾਈ ਦੇ ਵਿੱਚ 1151 ਬੂਟੇ ਇੱਥੇ ਲਿਆਂਦੇ ਗਏ ਸੀ, ਖੱਡੇ ਕੱਢੇ ਗਏ ਸੀ 1100। ਉਸ ਤੋਂ ਬਾਅਦ ਵੀ ਕੰਮ ਚੱਲਦਾ ਰਿਹਾ ਤਾਂ 1150 ਅਸੀਂ ਪੂਰਾ ਕਰਤਾ, ਕਿਉਂਕਿ ਉਸ ਤੋਂ ਬਾਅਦ ਸਾਡੇ ਪ੍ਰਸ਼ਾਸਨ ਤੋਂ ਜਿਹੜੇ ਪਤਵੰਤੇ ਸੱਜਣ ਆਏ, ਉਹਨਾਂ ਲਈ ਅਸੀਂ 50 ਬੂਟੇ ਐਕਸਟਰਾ ਰੱਖੇ ਹੋਏ ਸੀ, ਉਹ ਹੁਣ ਬਾਅਦ 'ਚ ਫਿਰ ਅਸੀਂ ਲਵਾਏ ਉਹਨਾਂ ਦੇ ਆਏ ਤੇ। ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਸਾਰੇ ਪ੍ਰਸ਼ਾਸਨ ਦਾ, BDO ਸਾਹਿਬ ਦਾ, ਉਹਦੇ ਨਾਲ ਨਾਲ ਜਿੰਨੇ ਵੀ ਜੰਗਲਾਤ ਮਹਿਕਮੇ ਦੇ ਅਫਸਰ ਨੇ ਉਹਨਾਂ ਦਾ, ਸਾਡੇ ਤਹਿਸੀਲਦਾਰ ਸਾਹਿਬ ਆਏ ਨੇ ਉਹਨਾਂ ਦਾ ਧੰਨਵਾਦ ਕਰਦੇ ਹਾਂ, ਕਾਨੂੰਗੋ ਜੀ ਆਏ ਨੇ, ਪਟਵਾਰੀ ਸਾਹਿਬ ਕਈ ਆਏ ਨੇ ਸਾਡੇ, ਸਾਰਿਆਂ ਦਾ ਧੰਨਵਾਦ। ਉਸ ਦੇ ਨਾਲ ਨਾਲ ਜਿੰਨੀਆਂ ਵੀ ਸ਼ਹਿਰ ਦੀਆਂ ਸਮਾਜਿਕ ਧਾਰਮਿਕ ਸੰਸਥਾਵਾਂ ਦੇ ਨੁਮਾਇੰਦੇ ਆਏ ਨੇ, ਸਾਡੇ ਰਾਜ ਮੈਨਰੋ ਜੀ ਨੇ, ਲਲਿਤ ਜੀ ਨੇ, ਬਿਰਾਨੀ ਜੀ ਨੇ, ਸਾਡੇ ਚਾਚਾ ਸ਼ਸ਼ੀਵਰਧਨ ਜੀ ਨੇ, ਹੋਰ ਵੀ ਕਈ ਸ਼ਖਸੀਅਤਾਂ ਨੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਉਸ ਦੇ ਨਾਲ ਨਾਲ ਧੰਨਵਾਦ ਕਰਦੇ ਹਾਂ ਇਹਨਾਂ ਨੌਜਵਾਨਾਂ ਦਾ। ਇਹਨਾਂ ਨੌਜਵਾਨਾਂ ਨੇ ਬੀੜਾ ਚੱਕਿਆ, ਮੋਢੇ ਨਾਲ ਮੋਢਾ ਖੜ੍ਹ ਕੇ ਸਾਡੇ ਚੱਲੇ। ਇਹ ਕਈ ਬੱਚੇ ਸਾਡੇ ਇਸ ਮੁਹਿੰਮ ਦੇ ਵਿੱਚ ਸ਼ਾਮਲ ਸੀ, ਬਾਲ ਫੁਲਵਾੜੀ ਦੇ ਬੱਚੇ ਇਸ ਵਿੱਚ ਸ਼ਾਮਲ ਸੀ, ਸਾਰਿਆਂ ਦਾ ਧੰਨਵਾਦ ਕਰਦੇ ਹਾਂ।
ਨੈਬ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਜਿਹੜੇ ਅੱਜ 1100 ਬੂਟੇ ਲਗਾਉਣ ਦਾ ਟੀਚਾ ਰੱਖਿਆ ਗਿਆ ਸੀ ਸੰਭਵ ਸੰਸਥਾ ਵੱਲੋਂ?
ਇਹ ਜਿਹੜਾ ਸੰਭਵ ਫਾਊਂਡੇਸ਼ਨ ਵੱਲੋਂ ਟੀਚਾ ਰੱਖਿਆ ਗਿਆ ਸੀ, ਬਹੁਤ ਇਹ ਸੋਹਣਾ ਉਪਰਾਲਾ ਹੈ ਜੀ। ਇਹ ਮੁਹਿੰਮ ਵੱਲੋਂ ਅਸੀਂ ਇਹਨਾਂ ਦੀ ਬਹੁਤ ਕਦਰ ਕਰਦੇ, ਚੰਗੀ ਗੱਲ ਇਹ ਕਰ ਰਹੇ ਨੇ ਜੀ ਜੋ ਬੂਟੇ ਲਾਉਣ ਵਾਸਤੇ ਕਰ ਰਹੇ ਨੇ। ਅਸੀਂ ਇਹਨਾਂ ਨੂੰ ਇਹ ਵੀ ਬੇਨਤੀ ਕਰਾਂਗੇ ਕਿ ਬੂਟੇ ਲਾਉਣ ਤੋਂ ਬਾਅਦ ਇਹਨਾਂ 'ਚ ਘੱਟੋ ਘੱਟ ਪਾਣੀ ਪਾਉਣ ਤੱਕ ਦਾ ਵੀ ਇਹਨਾਂ ਦੀ ਥੋੜ੍ਹਾ ਜ਼ਿੰਮੇਵਾਰੀ ਸਮਝੀ ਜਾਵੇ, ਤਾਂ ਜੋ ਬੂਟੇ ਲਗਾਏ ਨੇ ਉਹ ਵਧਣ ਫੁੱਲ ਸਕਣ।
ਰੁੱਖ ਲਗਾਓ ਵਾਤਾਵਰਨ ਬਚਾਓ ਤਹਿਤ ਅੱਜ ਖੰਨੇ ਦੇ ਵਿੱਚ ਲਗਭਗ 15,000 ਬੂਟਾ ਸੰਭਵ ਜਿਹੜੀ ਹੈ ਸੰਸਥਾ ਉਹਨਾਂ ਵੱਲੋਂ ਲਗਾਇਆ ਜਾ ਰਿਹਾ ਹੈ। ਛੋਟੇ ਛੋਟੇ ਬੱਚਿਆਂ ਦੇ ਵੀ ਉਪਰਾਲਾ ਹੈ, ਅੱਜ ਉਹ ਵੀ ਸਵੇਰੇ ਲਗਭਗ 6 ਵਜੇ ਤੋਂ ਬੂਟੇ ਲਗਾ ਰਹੇ ਨੇ। ਮੇਰੇ ਨਾਲ ਇੱਕ ਛੋਟਾ ਜਿਹਾ ਬੱਚਾ ਖੜਾ ਹੈ। ਬੇਟਾ, क्या नाम है?
काव्या शर्मा। काव्या शर्मा।
काव्य शर्मा। अच्छा, बूटे लगा रहे हो, क्या कहना चाहते हो, क्या बोलना चाहते हो?
हाँ जी। मैंने कल ਸੁਣਾਈਏ, मैंने ਇੱਕ ਪੋਇਮ ਸੁਣਾਈ ਹੈ।
ਸੁਣਾਓ, ਪੋਇਮ ਸੁਣਾਓ, ਬਸ ਦੋ ਬੰਦੇ ਕਰੋ ਗੱਲ।
ਸਾਰਿਆਂ ਨੂੰ ਹਰਿਆਵਲ ਵੱਲੋਂ ਨਮਸਕਾਰ। ਮੇਰਾ ਨਾਮ ਕਾਵਿਆ ਸ਼ਰਮਾ, ਮੇਰੀ ਕਵਿਤਾ ਦਾ ਨਾਮ ਹੈ ਰੁੱਖ ਲਗਾਓ ਧਰਤੀ ਬਚਾਓ। ਆਓ ਸਾਰੇ ਰੁੱਖ ਲਗਾਈਏ, ਧਰਤੀ ਨੂੰ ਖੁਸ਼ਹਾਲ ਬਣਾਈਏ, ਪ੍ਰਕਿਰਤੀ ਮਾਂ ਦੀ ਸੇਵਾ ਕਰਕੇ ਆਪਣਾ ਜੀਵਨ ਸਫਲ ਬਣਾਈਏ। ਕਰੀਏ ਜੋ ਸੇਵਾ ਰੁੱਖਾਂ ਦੀ, ਖੁੱਲ ਜਾਏ ਕਿਸਮਤ ਮਨੁੱਖਾਂ ਦੀ। ਸਾਰਿਆਂ ਨੂੰ ਇਹ ਸਮਝਾਵਾਂਗੇ, ਹਰ ਜਗ੍ਹਾ ਰੁੱਖ ਲਗਾਵਾਂਗੇ। ਧੰਨਵਾਦ।
Thank you, thank you. ਛੋਟੇ ਜਿਹੇ ਬੱਚੇ ਨੇ ਰੁੱਖ ਵਾਸਤੇ ਜਿਹੜੀ ਗੱਲ ਕੀਤੀ ਹੈ ਕਿ ਰੁੱਖ ਲਗਾਓ, ਵਾਤਾਵਰਨ ਬਚਾਓ। ਸੋ ਸਾਡੇ ਨਾਲ ਹੁਣ ਕੀ ਕਹਿਣਾ ਚਾਹੁੰਦੇ ਹੋ ਜਿਹੜੀ ਹੈ ਇਸ ਰੁੱਖ ਮੁਹਿੰਮ ਦੇ ਵਿੱਚ ਤੁਸੀਂ ਹਿੱਸਾ ਲਿੱਤਾ?
ਇੰਨੇ ਛੋਟੇ ਬੱਚੇ ਨੂੰ ਜੇ ਇਹ ਗੱਲ ਸਮਝ ਆ ਗਈ, ਅਸੀਂ ਤਾਂ ਫਿਰ ਲੇਟ ਹੋ ਗਏ ਉਸ ਹਿਸਾਬ ਨਾਲ। ਰੁੱਖ ਲਗਾਓ ਵਾਤਾਵਰਨ ਬਚਾਓ, ਤੇ ਉਹਨੇ ਜਿਹੜਾ ਇੰਨੇ ਸੋਹਣੇ ਸ਼ਬਦ ਬੋਲੇ ਨੇ, ਮੈਂ ਉਹਦੇ ਨਾਲ ਸਹਿਮਤ ਹਾਂ ਵੀ ਆਪਾਂ ਸਾਰਿਆਂ ਨੂੰ ਹੁਣ ਇਸ ਮੁਹਿੰਮ ਨੂੰ ਬਹੁਤ ਜ਼ਿਆਦਾ ਅੱਗੇ ਵਧਾਉਣ ਲਈ ਹਿੰਮਤ ਰੱਖਣੀ ਚਾਹੀਦੀ ਹੈ, ਤਾਂ ਕਿ ਆਉਣ ਵਾਲੇ ਸਮੇਂ ਵਿੱਚ ਜਿਹੜੀਆਂ ਪ੍ਰੋਬਲਮਸ, ਜਿਹੜੀਆਂ ਮੁਸੀਬਤਾਂ ਪਰਿਆਵਰਣ ਵੱਲੋਂ ਆਪਣੇ ਉੱਪਰ ਵਿਪਤਾ ਬਣ ਬਣ ਆ ਰਹੀਆਂ ਨੇ, ਆਪਾਂ ਸਾਰੇ ਪੰਜਾਬ ਨੂੰ ਤੇ ਸਾਰੀ ਧਰਤੀ ਨੂੰ, ਸਾਰੇ ਦੇਸ਼ਾਂ ਨੂੰ ਆਪਣੇ ਇਸ ਚੀਜ਼ ਤੋਂ ਬਚਾ ਸਕੀਏ ਔਰ ਵੱਧ ਤੋਂ ਵੱਧ ਵੱਧ ਚੜ੍ਹ ਕੇ ਇਸ ਚੀਜ਼ ਦਾ ਉਪਰਾਲਾ ਆਪਾਂ ਸਾਰੇ ਮਿਲ ਕੇ ਕਰੀਏ। ਅਸੀਂ ਬਹੁਤ ਕਿਸਮਤ ਵਾਲੇ ਹਾਂ ਵੀ ਅਸੀਂ ਇਸ ਮੁਹਿੰਮ ਦਾ ਹਿੱਸਾ ਬਣੇ ਹਾਂ। ਆਉਣ ਵਾਲੇ ਟਾਈਮ 'ਚ ਵੀ ਜੋ ਹੋ ਸਕਦਾ ਹੋਇਆ ਵੱਧ ਤੋਂ ਵੱਧ ਅਸੀਂ ਆਪਣੇ ਵੱਲੋਂ, ਸਰਕਾਰ ਵੱਲੋਂ ਪੂਰੀ ਰਿਕੁਐਸਟ ਕਰਕੇ, ਹਿੰਮਤ ਕਰਕੇ ਜੋ ਹੈਲਪ ਲਿਆ ਸਕਦੇ ਹੋਏ ਲਿਆਵਾਂਗੇ ਤੇ ਵੱਧ ਤੋਂ ਵੱਧ ਰੁੱਖ ਲਗਾ ਕੇ ਪੰਜਾਬ ਨੂੰ ਤੇ ਇਸ ਦੇਸ਼ ਨੂੰ ਹਰਿਆਲੀ ਵੱਲ ਲਿਜਾ ਕੇ ਆਪਣੇ ਆਪ ਨੂੰ ਗਲੋਬਲ ਵਾਰਮਿੰਗ ਤੋਂ ਬਚਾਉਣ ਦੀ ਪੂਰੀ ਪੂਰੀ ਆਪਣੇ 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 ਜ਼ਿੰਦਗੀ ਦਾ ਹਿੱਸਾ ਪਾਉਣ ਦੀ ਕੋਸ਼ਿਸ਼ ਕਰੀਏ। ਮੇਰੀ ਰਿਕੁਐਸਟ ਹੈ ਸਾਰੀ ਆਪਣੇ ਇੰਡੀਆ, ਭਾਰਤ ਦੇ ਲੋਕਾਂ ਨੂੰ ਵੀ ਆਪਾਂ ਸਾਰੇ ਲੱਗੀਏ, ਸਾਰੇ ਪਾਸੇ ਇਸ ਮੁਹਿੰਮ ਨੂੰ ਚਲਾਓ ਤੇ ਆਪਣੀਆਂ ਆਪਣੀਆਂ ਵੀਡੀਓਜ਼ ਅਪਲੋਡ ਕਰੋ, ਤਾਂ ਕਿ ਇੱਕ ਦੂਜੇ ਨੂੰ, ਅਸੀਂ ਇਸ ਲਈ ਨਹੀਂ ਦਿਖਾ ਰਹੇ ਹੈਗੇ ਕਿਉਂਕਿ ਅਸੀਂ ਕੁਝ ਕਰ ਰਹੇ ਹਾਂ, ਇਸ ਲਈ ਦਿਖਾ ਰਹੇ ਹਾਂ ਵੀ ਇੱਕ ਦੂਜੇ ਨੂੰ ਦੇਖ ਕੇ ਐਨਕਰੇਜਮੈਂਟ ਮਿਲੇ, ਜੋਸ਼ ਆਵੇ ਵੀ ਹਾਂ, ਜੇ ਇਹਨਾਂ ਨੇ ਇੰਨੇ ਲਗਾਏ ਨੇ, ਅਸੀਂ ਇੱਕ ਇੱਕ ਬੂਟਾ ਇੱਕ ਲਗਾ ਦਈਏ, 10 ਲਗਾ ਦਈਏ, ਪੰਜ ਲਗਾ ਦਈਏ, ਆਪਣੇ ਬਰਥਡੇਜ਼ ਤੇ ਲਗਾ ਦਈਏ, ਆਪਣੇ ਪੇਰੈਂਟਸ ਦੀ ਬਰਸੀ ਤੇ ਲਗਾ ਦਈਏ, ਕੋਈ ਨਾ ਕੋਈ ਚਾਹੇ ਬਹਾਨਾ ਬਣਾ ਕੇ ਲਗਾ ਦਈਏ, ਫਿਰ ਉਹਨੂੰ ਵੱਧਦਾ ਫੁੱਲਦਾ ਦੇਖ ਕੇ ਅਸੀਂ ਉਹਨਾਂ ਦੀਆਂ ਯਾਦਾਂ ਨੂੰ, ਉਸ ਚੀਜ਼ ਨੂੰ ਉਸ ਚੀਜ਼ 'ਚ ਫੀਲ ਕਰੀਏ ਵੀ ਉਹ ਵਾਪਸ ਆ ਕੇ ਸਾਡੀ ਰੱਖਿਆ ਕਰਨ ਲਈ ਇੱਥੇ ਬੈਠੇ ਨੇ। ਸੋ ਮੈਂ ਹੱਥ ਜੋੜ ਕੇ ਸਾਰੇ ਭਾਰਤ ਨੂੰ ਅਰਦਾਸ ਕਰਦੀ ਹਾਂ, ਰਿਕੁਐਸਟ ਕਰਦੀ ਹਾਂ ਵੀ ਪਲੀਜ਼ ਇਸ ਮੁਹਿੰਮ ਨੂੰ ਵੱਧ ਤੋਂ ਵੱਧ ਅੱਗੇ ਵਧਾਓ ਤੇ ਸਾਨੂੰ ਖੰਨਾ ਵਾਸੀਆਂ ਨੂੰ ਹੋਰ ਹਿੰਮਤ ਦਿਓ ਵੀ ਅਸੀਂ ਇਸ ਮੁਹਿੰਮ ਨੂੰ ਹੋਰ ਵੱਧ ਤੋਂ ਵੱਧ ਅੱਗੇ ਲਿਜਾਈਏ। ਤੇ ਜੇ ਇਸ ਰਿਲੇਟਡ ਕਿਸੇ ਨੂੰ ਕੋਈ ਵੀ ਮਦਦ ਦੀ ਜਾਂ ਕੋਈ ਵੀ ਸਲਾਹ ਦੀ ਜਾਂ ਕੋਈ ਨਾ ਕੋਈ ਡਿਸਕਸ਼ਨ ਦੀ ਲੋੜ ਹੈ, ਤਾਂ ਇੱਥੇ ਦੀ ਟੀਮ ਹਰ ਵਕਤ ਹਾਜ਼ਰ ਹੈ। ਧੰਨਵਾਦ।
ਸੋ ਸੰਭਵ ਸੰਸਥਾ ਵੱਲੋਂ ਜਿਹੜਾ ਹੈ ਤੁਸੀਂ ਦੇਖ ਰਹੇ ਹੋ ਕਿ ਸਾਡੀਆਂ ਭੈਣਾਂ ਵੀ ਇਸ ਮੁਹਿੰਮ ਦੇ ਵਿੱਚ ਹਿੱਸਾ ਲੈ ਰਹੀਆਂ ਨੇ। ਕੀ ਕਹਿਣਾ ਚਾਹੁੰਦੇ ਹੋ ਜੇ ਸਵੇਰ ਤੋਂ ਹੀ ਲੱਗੇ ਹੋਏ ਹੋ?
ਸਾਰਿਆਂ ਨੂੰ ਹਰਿਆਵਲ ਨਮਸਕਾਰ। ਤੇ ਸਭ ਤੋਂ ਪਹਿਲਾਂ ਅੱਜ ਜੋ ਪੂਰੇ ਖੰਨੇ, ਲੁਧਿਆਣਾ ਜ਼ਿਲ੍ਹੇ ਦੇ ਵਿੱਚ ਸੰਭਵ ਫਾਊਂਡੇਸ਼ਨ ਦੀ ਕੋਲੈਬੋਰੇਸ਼ਨ ਦੇ ਨਾਲ ਭਾਈ ਘਨਈਆ ਜੀ ਸੇਵਾ ਸੁਸਾਇਟੀ ਵੱਲੋਂ 11,000 ਤੋਂ ਪਲੱਸ ਪੌਦੇ ਲਗਾਏ ਜਾ ਰਹੇ ਨੇ। ਸੂਏ ਦੇ ਨਾਲ ਨਾਲ, ਬੂਥਗੜ੍ਹ ਤੋਂ ਪੜੀ ਦੇ ਨਾਲ ਜੋ ਸੂਆ ਦਾ ਰੋਡ ਜਾਂਦਾ ਹੈ, ਸੂਏ ਦੇ ਨਾਲ ਨਾਲ ਆਪਾਂ 11,000 ਪਲੱਸ ਪੌਦੇ ਲਗਾ ਰਹੇ ਹਾਂ। ਤੇ ਸਵੇਰ ਤੋਂ ਲੈ ਕੇ ਗਿਆ ਪਿਛਲੇ ਕਿੰਨੇ ਦਿਨਾਂ ਤੋਂ ਸਾਡੀ ਇਸ ਸੰਸਥਾ ਵੱਲੋਂ ਮੁਹਿੰਮ ਦਾ ਜੋ ਹੈਗਾ, ਮਤਲਬ ਕਿ, ਸੌਰੀ, ਕੱਟ ਦੋ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਜਿਹੜਾ?
ਹਾਂਜੀ, ਸਾਰਿਆਂ ਨੂੰ ਮੇਰੇ ਵੱਲੋਂ ਹਰਿਆਵਲ ਨਮਸਕਾਰ। ਅੱਜ ਭਾਈ ਘਨਈਆ ਜੀ ਸੇਵਾ ਸੁਸਾਇਟੀ ਵੱਲੋਂ ਜੋ ਇਹ ਮੁਹਿੰਮ ਚਲਾਈ ਗਈ ਹੈ, ਇਸ ਦਾ ਹਿੱਸਾ ਬਣ ਕੇ ਅਸੀਂ ਆਪਣੇ ਆਪ ਨੂੰ ਬਹੁਤ ਜ਼ਿਆਦਾ ਖੁਸ਼ਕਿਸਮਤ ਮਹਿਸੂਸ ਕਰ ਰਹੇ ਹਾਂ। ਮੇਰੇ ਨਾਲ ਮੇਰੇ ਬੱਚੇ ਆਏ ਨੇ, ਜਿਸ ਕਰਕੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਕਿ ਉਹ ਵੀ ਵਾਤਾਵਰਨ ਪ੍ਰਤੀ ਜਾਗਰੂਕ ਹੋ ਰਹੇ ਨੇ ਤੇ ਆਉਣ ਵਾਲੀ ਪੀੜ੍ਹੀ ਜਿਹੜੀ ਹੈ ਉਹ ਇਸ ਚੀਜ਼ ਨੂੰ ਸਮਝੇਗੀ, ਤਾਂ ਹੀ ਇਹ ਬੂਟੇ ਜੇ ਅਸੀਂ ਲਗਾਵਾਂਗੇ ਤਾਂ ਉਹਨਾਂ ਦੀ ਛਾਂ ਲਏਗੀ, ਉਹਨਾਂ ਦੇ ਫਲ ਫੁੱਲ ਸਾਰੇ ਉਹ ਮਾਣਨਗੇ। ਧੰਨਵਾਦ।
ਤਾਂ ਤੁਸੀਂ ਦੇਖ ਰਹੇ ਹੋ ਕਿ ਸੰਭਵ ਜਿਹੜੀ ਹੈ ਸੰਸਥਾ ਵੱਲੋਂ ਅੱਜ ਬੂਟੇ ਲਗਾਉਣ ਦੀ ਮੁਹਿੰਮ ਸ਼ੁਰੂ ਕੀਤੀ ਗਈ ਸੀ। ਪੂਰੇ ਲੁਧਿਆਣੇ ਡਿਸਟ੍ਰਿਕਟ ਦੇ ਵਿੱਚ 1 ਲੱਖ ਬੂਟਾ ਜਿਹੜਾ ਹੈ 8 ਵਜੇ ਤੋਂ ਲੈ ਕੇ 9 ਵਜੇ ਤੱਕ ਲਗਾਇਆ ਜਾ ਰਿਹਾ ਹੈ। ਔਰ ਜੇਕਰ ਗੱਲ ਖੰਨੇ ਦੀ ਕਰੀਏ ਤਾਂ ਖੰਨੇ ਦੇ ਵਿੱਚ 15,000 ਬੂਟਾ ਜਿਹੜਾ ਹੈ ਰਤਨਹੇੜੀ ਰੋਡ ਦੇ ਉੱਪਰ ਜਿਹੜਾ ਬਣਿਆ ਹੋਇਆ, ਕੋਟਲਾ ਜਨੇਰ ਦੇ ਕੋਲ ਸੂਆ ਬਣਿਆ ਹੋਇਆ ਹੈ, ਉਸ ਦੇ ਉੱਪਰ ਜਿਹੜੇ ਨੇ ਲਗਭਗ 15,000 ਬੂਟਾ ਲਗਾਇਆ। ਔਰ ਜਿਹੜੇ ਕਾਰਿਆਕਰਤਾ ਨੇ ਸਭੇ ਸੰਭਵ ਹੋ ਕੇ ਜਿਹੜੇ ਨੇ ਇਹ ਆਪ ਖੁਦ ਮੁਹਾਰੇ ਹੋ ਕੇ ਅੱਜ ਲਗਭਗ 5 ਵਜੇ ਦੇ ਲੱਗੇ ਹੋਏ ਨੇ ਬੂਟੇ ਲਗਾਉਣ ਵਾਸਤੇ। ਤੁਸੀਂ ਦੇਖ ਰਹੇ ਹੋ ਕਿ ਕੈਮਰਾਮੈਨ ਨੂੰ ਕਹੂੰਗਾ ਕਿ ਇੱਕ ਵਾਰ ਥੋੜ੍ਹਾ ਜਿਹਾ ਹੌਲੀ ਹੌਲੀ ਘੁਮਾ ਦਿਓ ਕੈਮਰਾ। ਤੁਸੀਂ ਦੇਖ ਰਹੇ ਹੋ ਕਿ ਪੂਰੇ ਵਲੰਟੀਅਰ ਜਿਹੜੇ ਨੇ ਅੱਜ ਮੁਹਿੰਮ ਦੇ ਵਿੱਚ ਜੁੜੇ ਹੋਏ ਨੇ ਔਰ ਸੰਸਥਾ ਦੇ ਮੈਂਬਰਾਂ ਤੋਂ ਇਲਾਵਾ ਖੰਨੇ ਸ਼ਹਿਰ ਦੀਆਂ ਹੋਰ ਅਲੱਗ-ਅਲੱਗ ਸੰਸਥਾਵਾਂ, ਸ਼੍ਰੀ ਸ਼ਿਵ ਕਾਵੜ ਸੇਵਾ ਸੰਘ, ਬਾਬਾ ਗਣਪਤੀ ਸੇਵਾ ਸੰਘ, ਨਰ ਸੇਵਾ ਨਰਾਇਣ ਸੇਵਾ, ਭਾਈ ਘਨਈਆ ਜੀ ਸੇਵਾ ਸੁਸਾਇਟੀ ਦੇ ਸਹਿਯੋਗ ਦੇ ਨਾਲ ਇਹ ਜਿਹੜੀ ਹੈ ਸੰਸਥਾ ਸੰਭਵ ਸੰਸਥਾ ਵੱਲੋਂ ਜਿਹੜੇ ਨੇ ਇਹ ਬੂਟੇ ਲਗਾਏ ਜਾ ਰਹੇ ਨੇ। ਕੈਮਰਾਮੈਨ ਰਜੇਸ਼ ਰਾਜਾ ਨਾਲ ਮੈਂ ਰਾਜ ਮੈਨਰੋ, Universal News Nation, Khanna.